ਸਚੁ ਸਾਲਾਹੀ ਧੰਨੁ ਗੁਰਦੁਆਰੁ।
ਇੱਕੋ ਹੀ ਉਪਾਅ ਹੈ ਇਹ ਜਹਾਜ਼ ਤੇ ਚੜ੍ਹਨ ਦਾ, ਸੱਚੇ ਪਰਮੇਸ਼ਰ ਦੀ ਸਿਫਤ ਕਰੀਏ ਤੇ ਗੁਰੂ ਸਾਹਿਬ ਦੁਆਰਾ ਕਰੀਏ। ਧੰਨ ਗੁਰੂ ਸਾਹਿਬ ਦਾ ਦਰਬਾਰ ਹੈ, ਦੁਆਰਾ ਹੈ, ਜਿੱਥੋਂ ਇਹ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜਿਸ ਦੁਆਰੇ ਸਤਸੰਗ ਦੇ ਵਿੱਚੋਂ ਸੱਚੇ ਨੂੰ ਸਲਾਹੀਦਾ ਹੈ, ਉਹ ਗੁਰੂ ਸਾਹਿਬ ਦਾ ਦੁਆਰਾ ਧੰਨ ਹੈ, ਜਿੱਥੇ ਸਾਰਿਆਂ ਦੇ ਤਾਈਂ Simran ਵਿੱਚ ਜੋੜਿਆ ਜਾਂਦਾ ਹੈ, ਇਸਤਰੀ ਹੋਵੇ ਕੋਈ ਪੁਰਖ ਹੋਵੇ।
ਨਾਨਕ ਦਰ ਘਰ ਏਕ ਓੰਕਾਰ।
ਸਤਿਗੁਰੂ ਜੀ ਕਹਿੰਦੇ ਹੈ ਭਾਈ ਦਰ ਘਰ ਏਕ ਓੰਕਾਰ, ਜਿਹੜੇ ਇੱਕ ਓੰਕਾਰ ਦਾ ਦਰ ਸਾਧ ਸੰਗਤ ਹੈ। ਜਿਹੜੇ ਸਾਧ ਸੰਗਤ ਰੂਪੀ ਦਰ 'ਚ ਮਿਲਦੇ ਹੈ, ਉਹ ਇੱਕ ਓੰਕਾਰ ਦੇ ਘਰ ਸਰੂਪ 'ਚ ਪਹੁੰਚ ਜਾਂਦੇ ਸੱਚਖੰਡ ਵਿੱਚ, ਉਹਨਾਂ ਦਾ ਆਵਾਗੌਣ ਮਿਲ ਜਾਂਦਾ ਹੈ। ਇਹ ਮਹਾਰਾਜ ਕਹਿੰਦੇ ਇੱਕ ਓੰਕਾਰ ਪਰਮੇਸ਼ਰ ਸਾਰਿਆਂ ਦੇ ਘਰ ਸਰੀਰ ਵਿੱਚ ਹੀ ਹੈ, ਸਾਰਿਆਂ ਦੇ ਦਰ ਅੰਤःਕਰਨ ਰੂਪੀ ਦਰਵਾਜ਼ੇ ਵਿੱਚ ਹੀ ਹੈ। ਉਸ ਪਰਮੇਸ਼ਰ ਨੂੰ ਪਛਾਣਨਾ ਕਰੋ, ਸਾਧ ਸੰਗਤ ਰੂਪੀ ਘਰ ਵਿੱਚ ਮਿਲ ਕਰਕੇ ਉਹਦੇ ਗਿਆਨ ਰੂਪੀ ਦਰਵਾਜ਼ੇ ਵਿੱਚ ਪਹੁੰਚੋ। ਇਸ ਪ੍ਰਕਾਰ ਇੱਕ ਓੰਕਾਰ ਦੀ ਪ੍ਰਾਪਤੀ ਹੋਵੇਗੀ।